ਖਬਰ ਹੁਸ਼ਿਆਰਪੁਰ ਬੁੱਲੋਵਾਲ ਰੋਡ ਤੇ ਪੈਂਦੇ ਅੱਡਾ dusarka ਤੋਂ ਸਾਹਮਣੇ ਆਈ ਹੈ, ਜਿੱਥੇ ਬੀਤੀ ਰਾਤ ਚੋਰਾਂ ਦੇ ਵੱਲੋਂ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਅਤੇ ਉਸ ਦੇ ਵਿੱਚੋਂ ਲੱਖਾਂ ਦੀਆਂ ਬੈਟਰੀਆਂ ਚੋਰੀ ਕੀਤੀਆਂ ਗਈਆਂ ਹਨ। ਜਾਣਕਾਰੀ ਦਿੰਦਿਆਂ ਹੋਇਆਂ ਨੂਰ batteruy house ਦੇ ਮਾਲਕ ਨੇ ਦੱਸਿਆ ਕਿ ਬੀਤੀ ਰਾਤ ਉਹ ਦੁਕਾਨ ਬੰਦ ਕਰਕੇ ਜਦੋਂ ਆਪਣੇ ਘਰ ਜਾਂਦੇ ਨੇ ਤਾਂ ਢਾਈ ਕੁ ਵਜੇ ਸੀਸੀਟੀਵੀ ਕੈਮਰੇ ਬੰਦ ਹੋ ਜਾਂਦੇ ਨੇ, ਜਿਸ ਤੋਂ ਬਾਅਦ ਸਵੇਰ ਦੇ ਸਮੇਂ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਹੋ ਗਈ ਹੈ। ਤਾਂ ਜਦੋਂ ਉਹ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਦੇਖਿਆ ਜਾਂਦਾ ਹੈ ਕਿ ਦੁਕਾਨ ਦਾ ਸ਼ਟਰ ਟੁੱਟਾ ਹੁੰਦਾ ਹੈ ਅਤੇ ਲੱਖਾਂ ਰੁਪਈਆਂ ਦੀਆਂ ਬੈਟਰੀਆਂ ਨੇ ਜਿਹੜੀਆਂ ਉਹ ਚੋਰੀ ਹੋਈਆਂ ਹੁੰਦੀਆਂ ਨੇ ਅਤੇ ਹੋਰ ਉਹਨਾਂ ਦਾ ਨੁਕਸਾਨ ਹੋਇਆ ਹੁੰਦਾ ਹੈ। ਤੁਰੰਤ ਹੀ ਉਹਨਾਂ ਦੇ ਵੱਲੋਂ ਇਸ ਦੀ ਸੂਚਨਾ ਥਾਣਾ ਬੁੱਲੋਵਾਲ police ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ ਹੈ ਜੀ ਆਪਣਾ?
ਮਨੋਜ ਕੁਮਾਰ ਜੀ।
ਮੁਲਕਨ ਜੀ, ਕਿਹੜਾ ਅੱਡਾ ਹੈ?
ਇਹ ਅੱਡਾ dusarka, ਸ਼ਾਮ ਚੁਰਾਸੀ ਤੋਂ ਹਰਿਆਣੇ ਵਾਲਾ ਰੋਡ, ਸ਼ਾਮ ਚੁਰਾਸੀ ਤੋਂ ਹਰਿਆਣਾ ਰੋਡ ਹੈਗਾ ਹੈ ਜੀ। ਮੈਨੂੰ ਡੇਢ ਸਾਲ ਹੋ ਗਿਆ ਦੁਕਾਨ ਕਰਦੇ ਨੇ ਇੱਥੇ ਬੈਟਰੀ ਇਨਵਰਟਰ ਦੀ, ਅਤੇ ਕੱਲ੍ਹ ਰਾਤ ਤਕਰੀਬਨ ਦੋ ਢਾਈ ਵਜੇ, ਢਾਈ ਕੁ ਵਜੇ ਦੇ ਕਰੀਬ ਮੇਰੀ ਦੁਕਾਨ ਦੇ ਕੈਮਰੇ ਸੀ ਸੀ ਟੀ ਵੀ ਬੰਦ ਹੋਏ ਆ, ਉਹਨੇ ਪੱਟੇ ਆ। ਉਸ ਤੋਂ ਬਾਅਦ 'ਚ ਚੋਰੀ ਹੋਈ ਹੈਗੀ ਆ। ਤਕਰੀਬਨ ਤਕਰੀਬਨ ਮੇਰੇ ਕੋਲ ਬਾਰਾਂ ਤੇਰ੍ਹਾਂ ਚੌਦਾਂ ਬੈਟਰੀ ਪਏ ਸੀ ਅੰਦਰ, ਫਿਰ ਆਟੋ ਬੈਟਰੀ ਪਈ ਸੀ ਸੌ ਦੇ ਕਰੀਬ, ਨਾਲ ਆਪਣੇ ਗੀਜ਼ਰ ਪਏ ਸੀਗੇ, ਫਿਲਟਰ ਪਏ ਸੀਗੇ ਜੀ। ਉਹ ਸਾਰੇ ਹੀ ਜਾਣੀ ਕਿ ਸਾਰੇ ਲੈ ਗਏ ਉਹ ਚੱਕ ਕੇ।
ਕਿੰਨੇ ਕੁ ਦਾ ਨੁਕਸਾਨ ਹੈ ਟੋਟਲ ਭਾਜੀ?
ਨੁਕਸਾਨ ਤਕਰੀਬਨ ਤਕਰੀਬਨ ਜੀ ਚਾਰ ਸਾਢੇ ਚਾਰ ਲੱਖ ਦਾ।
ਓਕੇ।
ਇਹ ਮਤਲਬ ਰਾਤੀ ਕਿੰਨੇ ਵਜੇ ਤੁਸੀਂ ਕੰਮ ਤੋਂ ਗਏ?
ਮੈਂ ਇੱਥੋਂ ਸੱਤ ਵਜੇ ਗਿਆ ਜੀ ਰਾਤ।
ਕਿ ਦੱਸਿਆ ਜੀ ਬੈਟਰੀ ਤੁਹਾਡੇ ਨਵੇਂ ਸਮਾਨ ਆਇਆ ਸੀ ਹੁਣ ਜਦੋਂ
ਇਹ ਸਾਰਾ ਨਵਾਂ ਸਮਾਨ ਆਇਆ ਸੀ, ਥੋੜ੍ਹੇ ਦਿਨ ਹੋਏ ਆ ਮੇਰੇ ਕੋਲ, ਹਫ਼ਤਾ ਪੰਦਰਾਂ ਕੁ ਵੀਹ ਦਿਨ ਦੇ ਵਿੱਚ ਵਿੱਚ ਯਾਨੀ ਕਿ ਮੇਰੇ ਕੋਲ ਸਮਾਨ ਜਿਹੜੇ ਬੈਟਰੀ ਆਏ ਸੀਗੇ ਸੱਤਰ ਕੁ ਹਜ਼ਾਰ ਅੱਸੀ ਹਜ਼ਾਰ ਰੁਪਏ ਦੇ ਬੈਟਰੀ ਆਏ ਸੀਗੇ, ਆਪਣੇ ਲੂਮੀਨਸ ਦੇ ਆਏ ਸੀ ਮੈਨੂੰ ਹੁਣ, ਅਤੇ ਉਹ ਤੋਂ ਪਹਿਲਾਂ ਓਲੀਵਰ ਦੇ ਬੈਟਰੀ ਪਏ ਸੀਗੇ, ਉਹ ਪਏ ਸੀ ਲੱਖ ਡੇਢ ਲੱਖ ਦੇ ਮਾਲ ਉਹ ਪਿਆ ਸੀ।
ਬੈਟਰੀ ਲੈ ਗਏ ਉਹਨਾਂ ਨੇ ਡੱਬੇ ਬਾਕਸਾਂ ਵਿੱਚੋਂ ਕੱਢ ਕੇ ਲੈ ਗਏ?
ਵਿੱਚੋਂ ਕੁਛ ਬੈਟਰੀ ਕੱਢ ਕੇ ਲੈ ਗਏ ਆ, ਕੁਛ ਬਾਕਸਾਂ ਦੇ ਨਾਲ ਹੀ ਲੈ ਕੇ ਗਏ ਹੈਗੇ ਆ।
police ਨੂੰ
ਇਹ ਸ਼ਟਰ ਸ਼ਟਰ ਭੰਨ ਕੇ ਕੀਤਾ ਜੀ ਕਿੱਦਾਂ?
ਸ਼ਟਰ ਸਰ ਹਾਫ ਚੱਕਿਆ ਹੋਇਆ ਸੀਗਾ, ਜਿੱਦਾਂ ਕਿਸੇ ਚੀਜ਼ ਨਾਲ ਖਿੱਚਿਆ ਹੁੰਦਾ ਬਾਹਰ ਨੂੰ, ਆਹ ਸ਼ੀਸ਼ਾ ਭੰਨ ਕੇ ਉਸ ਤੋਂ ਬਾਅਦ 'ਚ ਵਿੱਚੋਂ ਕੱਢਿਆ ਸਮਾਨ।
police ਨੂੰ ਇਤਲਾਹ ਕਰ ਦਿੱਤੀ?
ਹਾਂਜੀ, police ਨੂੰ ਇਤਲਾਹ ਕਰ ਦਿੱਤੀ ਹੈਗੀ ਹੈ ਜੀ, ਹੁਣ ਐਫ ਆਈ ਆਰ ਕਰਾਉਣ ਜਾਣਾ ਹੈਗਾ ਦੁਬਾਰਾ। ਆਪਣੇ ਸਰ ਸ਼ੱਕ ਹੁਣ ਕਿਹਤੇ ਕਰ ਸਕਦੇ ਆ ਜੀ,
ਕਿਸੇ ਦੇ ਸ਼ੱਕ ਵਗੈਰਾ?
ਸਰ, ਇਹ ਇੱਥੇ ਤੁਹਾਡੀ ਚੋਰੀ, ਹੋਰ ਵੀ ਕਿਤੇ ਆਲੇ ਦੁਆਲੇ ਹੋਈ ਕੋਈ ਚੋਰੀ?
ਕਸਟਮਰ। ਹਾਂ, ਦੋ ਚਾਰ ਜਗ੍ਹਾ ਚੋਰੀਆਂ, ਦੋ ਮਹੀਨਾ ਕੁ ਦੇ ਵਿੱਚ ਵਿੱਚ ਦੋ ਤਿੰਨ ਚੋਰੀਆਂ ਹੋਈਆਂ ਆਪਣੇ ਹਰਿਆਣੇ, ਆਪਣੇ ਬੁੱਲੋਵਾਲ ਹੋਈਆਂ, ਸੁਨਿਆਰੇ ਦੀ ਦੁਕਾਨ ਲੁੱਟ ਹੋਈ ਆ, ਸੇਮ ਕੰਡੀਸ਼ਨ ਦੇ ਵਿੱਚ ਹੋਈ ਆ ਜਿੱਦਾਂ ਮੇਰੀ ਇੱਥੇ ਹੋਇਆ ਸ਼ਟਰ ਸੀ, ਉੱਦਾਂ ਹੀ ਨੰਦਾ ਚੋਰ ਵੀ ਇੱਦਾਂ ਹੀ ਹੋਈ ਹੈਗੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਰ ਇਨਸਾਫ, ਮੈਨੂੰ ਮੇਰਾ ਮੁਆਵਜ਼ਾ ਮਿਲ ਜਾਏ, ਮੈਨੂੰ ਇਹੀ ਬਹੁਤ ਆ ਕਿ ਪ੍ਰਸ਼ਾਸਨ ਇਹਨਾਂ ਬੰਦਿਆਂ ਨੂੰ ਛੇਤੀ ਤੋਂ ਛੇਤੀ ਫੜ ਕੇ ਇਹਨਾਂ 'ਤੇ ਕਾਰਵਾਈ ਕਰੇ।